ਜੈ ਸ਼੍ਰੀ ਰਾਮ, ਰਾਧੇ ਰਾਧੇ, ਅਸਲਾਮ ਅਲੈਕਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾ ਅਮਰ ਸਾਈਂ ਕਾਇਨਾਤ ਦੇ ਮਾਲਕ, ਸਨੌਰ ਫਤਿਹਪੁਰ ਪਟਿਆਲਾ ਤੋਂ ਮੁੱਖ ਸੇਵਾਦਾਰ। ਮੈਂ ਬਾਈ ਤਾਰੀਖ ਸ਼੍ਰੀ ਰਾਮ ਜੀ ਦੇ ਮੰਦਰ ਦੇ ਇਨੌਗਰੇਸ਼ਨ ਸਭ ਹਿੰਦੁਸਤਾਨ ਨੂੰ, ਸਾਰੀ ਦੁਨੀਆ ਨੂੰ ਵਧਾਈ ਦਿੰਦਾ ਕਿ ਪੰਜ ਸੌ ਸਾਲਾਂ ਬਾਅਦ ਇਹੋ ਜਿਹਾ ਦਿਹਾੜਾ ਸਾਡੇ ਲਈ ਆਇਆ। ਭਾਗਾਂ ਵਾਲੇ ਹਾਂ ਅਸੀਂ ਕਿ ਅਸੀਂ ਹਿੱਸਾ ਬਣ ਸਕੇ, ਨਹੀਂ ਤਾਂ ਪੰਜ ਸੌ ਸਾਲ ਕਿਹਨੇ ਦੇਖੇ? ਬਹੁਤ ਵੱਡੀ ਗੱਲ ਹੈ ਇਹ। ਜਿਹੜੇ ਲੋਕ ਬਾਈਕਾਟ ਕਰ ਰਹੇ ਨੇ ਜਾਂ ਮੰਦਾ ਭਾਗਾ ਕਹਿ ਰਹੇ ਨੇ, ਮੰਦਭਾਗੇ ਨੇ ਉਹ। ਯਾਰ, ਪੋਲਿਟਿਕਸ ਆਪਣੀ ਥਾਂ ਤੇ, ਸਿਆਸਤ ਆਪਣੀ ਥਾਂ ਤੇ, ਧਰਮ ਆਪਣੀ ਥਾਂ ਤੇ ਹੈ। ਸਿਆਸਤ ਦੀ ਗੱਲ ਅੱਛੀ ਨਹੀਂ ਲੱਗਦੀ, ਚੰਗੀ ਨਹੀਂ ਲੱਗਦੀ। ਧਰਮ ਦੀ ਗੱਲ ਕਰੀਏ ਆਪਾਂ ਸਾਰੇ। ਧਰਮ ਦੀ ਗੱਲ ਦੇ ਚਾਹੇ ਲੋਕੀ ਕੁਝ ਵੀ ਕਹੀ ਜਾਣ, ਪਰ ਇੱਕ ਕੋਨੇ ਤੋਂ ਆਤਮਾ ਸਾਡੀ ਬੋਲਦੀ ਹੈ ਕਿ ਯਾਰ, ਮੋਦੀ ਮੋਦੀ ਸਾਹਿਬ, ਮੈਂ ਕਹਿੰਦਾ ਗਿਣਤੀ ਦੇ ਚਾਹੇ ਉਹਨਾਂ ਨੇ ਪੰਜ ਕੰਮ ਕੀਤੇ ਨੇ ਤੁਹਾਡੇ ਕਹਿਣ ਦੇ ਮੁਤਾਬਿਕ, ਜਿਵੇਂ ਆਪੋਜ਼ਿਟ ਬੋਲ ਰਹੇ ਨੇ, ਆਪੋਜੀਸ਼ਨ ਬੋਲ ਰਹੀ ਹੈ ਸਾਰੀ, ਮੰਨੀ ਗੱਲ, ਲੇਕਿਨ ਯਾਰ ਪੰਜ ਕੰਮ ਉਹ ਕੀਤੇ ਨੇ ਜਿਹੜੇ ਸੱਤਰ ਸਾਲਾਂ 'ਚ ਨਹੀਂ ਹੋਏ। ਬੜਾ ਵਧੀਆ ਇਨਸਾਨ ਨੇ, ਬਹੁਤ ਵਧੀਆ ਇਨਸਾਨ ਨੇ ਪ੍ਰਾਈਮ ਮਿਨਿਸਟਰ। ਧਾਰਮਿਕ ਸਥਾਨ, ਹਾਂ, ਧਾਰਮਿਕ ਇਨਸਾਨ ਨੇ। ਚਲੋ ਖੈਰ, ਧਰਮ ਦੀ ਗੱਲ ਕਰੀਏ ਆਪਾਂ। ਸ਼੍ਰੀ ਰਾਮਚੰਦਰ ਜੀ ਜਦੋਂ ਟੈਂਟ 'ਚ ਬੈਠੇ ਸੀਗੇ, ਲੋਕੀ ਬਹੁਤ ਘੱਟ ਮਿਲਣ ਜਾਂਦੇ ਸੀਗੇ। ਅੱਜ ਬੱਲੇ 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 ਬੱਲੇ, ਅਯੋਧਿਆ ਦਾ ਨਕਸ਼ਾ ਹੀ ਬਦਲ ਗਿਆ। ਸਭ ਤੋਂ ਵੱਡੀ ਗੱਲ, ਉਹਨਾਂ ਨੇ ਅੱਜ ਦੇ ਦਿਹਾੜੇ ਤੇ ਸਾਨੂੰ ਇੱਕ ਗਰੈਲੀ, ਜਿਹਨੂੰ ਆਪਾਂ ਛੋਟਾ ਜਿਹਾ ਜਾਨਵਰ ਕਹਿੰਦੇ ਆ, ਉਹਦੀ ਮੂਰਤੀ ਦੇਖੀ ਟੀਵੀ ਤੇ, ਅਸੀਂ ਧੰਨ ਧੰਨ ਹੋ ਗਏ ਅਸੀਂ। ਜਦੋਂ ਪੁਲ ਬਣਾਇਆ ਸੀ ਸ਼੍ਰੀ ਰਾਮ ਜੀ ਨੇ, ਤਾਂ ਉਹ ਵੀ ਇੱਕ ਛੋਟਾ ਜਿਹਾ ਸਟੋਨ ਆਪਣੇ ਮੂੰਹ ਚੱਕੀ ਆਵੇ ਤੇ ਉੱਥੇ ਸਿੱਟ ਕੇ ਚਲੀ ਜਾਇਆ ਕਰੇ। ਫਿਰ ਰਾਮ ਜੀ ਨੇ ਬੁਲਾਇਆ ਉਹਨੂੰ ਵੀ ਤੂੰ ਵੀ, ਉਹ ਕਹਿੰਦੀ ਜੀ ਮੈਂ ਆਪਣਾ ਕਰਮ ਕਰ ਰਹੀ ਹਾਂ। ਅੱਜ ਉਹਦਾ ਕਰਮ, ਉਹਨੇ ਸਾਰੀ ਆਪਣੀ ਜਾਤ ਨੂੰ, ਆਪਣੇ ਜਿੰਨੇ ਵੀ ਜਾਨਵਰ ਨੇ ਉਹਨਾਂ ਨੂੰ ਅਮਰ ਕਰਤਿਆ। ਕਿਆ ਬਾਤ ਹੈ! ਇਹਨੂੰ ਕਹਿੰਦੇ ਨੇ ਧਰਮ। ਅਸੀਂ ਕਿਉਂ ਵਿਰੋਧਤਾ ਕਰਦੇ ਆ? ਕਿਉਂ ਵਿਰੋਧਤਾ ਕਰਦੇ ਆ ਯਾਰ? ਪਿਆਰ ਨਾਲ ਸਨਾਤਨੀ ਆਪਾਂ, ਸਭ ਤੋਂ ਪੁਰਾਣਾ ਧਰਮ ਹੈ। ਈਸਾਈ ਤਾਂ ਹੁਣ ਆਏ ਨੇ, ਮੁਸਲਿਮ ਵੀ ਹੁਣ ਆਏ ਨੇ, ਸਿੱਖੀਜ਼ਮ ਵੀ ਹੁਣ ਆਇਆ, ਬੋਧੀ ਵੀ ਹੁਣ ਆਏ ਨੇ। ਸਨਾਤਨ ਤਾਂ ਬਹੁਤ ਪੁਰਾਣਾ ਧਰਮ ਹੈ। ਤੇ ਤੁਸੀਂ ਸਾਰੇ ਸਨਾਤਨੀ ਹੋ ਕੇ, ਕੋਈ ਆਪਾਂ ਕਹਿੰਦੇ ਆ ਹਰੀਜਨ ਹੈ, ਉਹ ਸਾਡੇ ਹਿੰਦੂ ਨਹੀਂ ਗੇ, ਕੋਈ ਕਹਿੰਦੇ ਆਪਾਂ ਅਗਰਵਾਲ ਨੇ, ਉਹ ਸਾਡੇ ਹਿੰਦੂ। ਯਾਰ ਬਸ ਕਰੋ ਹੁਣ। ਜੈਨੀ ਨੇ, ਸਾਡੇ ਹਿੰਦੂ ਨਹੀਂ ਗੇ, ਬਸ ਕਰੋ। ਦੇਸ਼ ਦੀ ਗੱਲ ਹੈ। ਸਾਡੇ ਦੇਸ਼ ਦਾ ਨਾਂ ਸਾਰੀ ਦੁਨੀਆ 'ਚ ਅੱਜ ਹਰ ਪੱਖੋਂ ਪਹਿਲੇ ਨੰਬਰ ਤੇ ਆ ਰਿਹਾ। ਜੀ ਵੀਹ ਹੋਏ ਸੀ, ਸਾਰੇ ਦੇਸ਼ਾਂ ਦੇ ਮੁਖੀ, ਅਮਰੀਕਾ ਦਾ ਮੁਖੀ, ਮਾਈ ਗੁੱਡਨੈਸ, ਮੋਦੀ ਦੇ ਪਿੱਛੇ ਪਿੱਛੇ ਸੀ ਸਾਰੇ। ਕਿੰਨੀ ਵੱਡੀ ਗੱਲ ਹੈ। ਹੈ ਤੇ ਉਹ ਵੀ ਇਨਸਾਨ, ਲੇਕਿਨ ਉਹ ਮੇਰੇ ਬਾਬਾ ਜੀ ਮੈਨੂੰ ਕਹਿੰਦੇ ਨੇ ਕਿ ਮੋਦੀ ਕੋਲੇ ਪੁੰਨਿਆ ਜ਼ਿਆਦਾ ਹੈ। ਜਿਹਦੇ ਕੋਲ ਪੁੰਨਿਆ ਜ਼ਿਆਦਾ ਹੁੰਦਾ, ਲੋਕੀ ਉਹਦੇ ਨਾਲ ਹੀ ਲੱਗਦੇ ਨੇ। ਔਰ ਉਹਨਾਂ ਦਾ ਹੀ ਸੁਨੇਹਾ ਮੇਰੇ ਮਾਲਕਾਂ ਦਾ, ਬਾਬਾ ਜੀ ਦਾ, ਕਿ ਮੋਦੀ ਚੌਵੀ ਦੇ ਇਲੈਕਸ਼ਨ 'ਚ ਚਾਰ ਸੌ ਤੋਂ ਉੱਪਰ ਪਾਰਲੀਮੈਂਟ ਸੀਟਾਂ ਲੈ ਕੇ ਜਾਣਗੇ। ਕਿੰਨੀ ਵੱਡੀ ਗੱਲ ਹੈ ਇਹ। ਅੱਜ ਇਸ ਮੌਕੇ ਸਾਡੇ ਹਲਕੇ 'ਚ, ਸਨੌਰ ਹਲਕੇ 'ਚ ਮੰਦਰ, ਸਾਰੇ ਮੰਦਰਾਂ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਉਹਦੇ ਵਿੱਚ ਕਾਇਨਾਤ ਦੇ ਮਾਲਕਾਂ ਵੱਲੋਂ ਵੀ, ਡੇਰਾ ਅਮਰ ਸਾਈਂ ਵੱਲੋਂ ਲੰਗਰ ਦੀ ਸਟਾਲ ਲੱਗੀ ਹੈ, ਜਿੱਥੇ ਦੇਸੀ ਘਿਓ ਦਾ ਸਮਾਨ, ਖਾਣਾ, ਪ੍ਰਸ਼ਾਦ ਦੇਸੀ ਘਿਓ ਦਾ, ਪੁਲਾਅ ਦੇਸੀ ਘਿਓ ਦੇ, ਲੱਡੂ, ਸਾਰਾ ਕੁਝ ਵਰਤਿਆ ਜਾਏਗਾ। ਕਿੰਨੇ ਭਾਗਾਂ ਵਾਲੇ ਆਪਾਂ, ਜੇ ਬੇਮੁਖੀ ਹੋ ਕੇ ਮੈਂ ਵੀ ਅੱਜ ਕਹਿ ਦਿੰਦਾ ਵੀ ਨਹੀਂ ਯਾਰ, ਜ਼ਿੰਦੇ ਆਪਾਂ, ਮਰੇ ਤਾਂ ਨਹੀਂ, ਜ਼ਿੰਦੇ ਹੋ ਕੇ ਵੀ ਜੇ ਹਿੱਸਾ ਨਹੀਂ ਲਵਾਂਗੇ ਤਾਂ ਫਿਰ ਲਾਹਨਤ ਆ ਸਾਡੇ ਜਨਮ ਤੇ। ਜੇ ਜਿੰਦੇ ਹੋ ਕੇ ਵੀ ਅਸੀਂ ਅਸੀਂ ਹਾਂ ਨਹੀਂ ਕਰ ਪਾਉਂਦੇ, ਉਹਨਾਂ ਦੀ ਸ਼ੋਭਾ ਨਹੀਂ ਕਰ ਪਾਉਂਦੇ, ਉਹਨਾਂ ਦਾ ਮਾਣ ਨਹੀਂ ਰੱਖ ਸਕਦੇ, ਫਿਰ ਲਾਹਨਤ ਆ ਸਾਡੇ ਤੇ। ਬਸ ਇੰਨਾ ਉਹ ਹੈ। ਬਾਕੀ ਭੰਡਾਰੇ ਦਾ ਦਰਸ਼ਨ ਕਰੋ। ਮੇਰਾ ਬੇਟਾ ਇਹ ਪੰਜੇਟਾ, ਇਹ ਤੁਹਾਨੂੰ ਸਾਰੇ ਦਰਸ਼ਨ ਕਰਾ ਦੇਗਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।